ਇੱਧਰ ਦੇਖੋ ਪੁੱਤ, love, ਇੱਧਰ ਦੇਖੀ। ਨੋਣਾ ਝੱਗਾ ਕੌਣ ਲੈ ਕੇ ਆਇਆ ਤੇਰੇ ਵਾਸਤੇ ਅੱਜ? ਕੱਪੜੇ ਕਿਹਨੇ ਲਿਆ ਕੇ ਦਿੱਤੇ ਆ ਨਵੇਂ ਤੈਨੂੰ? love, ਤਾਂ ਨਹੀਂ ਚੜ੍ਹਨਾ। ਪਾਪੇ ਨੇ ਨਵੇਂ ਕੱਪੜੇ ਲਿਆ ਕੇ ਦਿੱਤੇ ਅੱਜ? ਕਿਹੜੇ ਝੱਗੇ ਲਿਆ ਕੇ ਦਿੱਤੇ ਆ ਪਾਪੇ ਨੇ, ਦੱਸੀ? ਹਾਂ, ਪਾਪਾ ਲੈ ਕੇ ਆਇਆ ਸੀ ਨਵਾਂ ਘੱਗਾ। ਸ਼ਾਮ ਦੇ ਟਾਈਮ ਇਹਨੇ ਕੋਠੇ ਤੇ ਆਉਣਾ ਹੀ ਆਉਣਾ ਇੰਜੋਏ ਕਰਨ। ਉਹ ਹੋਵੇ ਉਹਨਾਂ ਦਾ ਡੌਗੀ ਖੜਾ, ਆਹ ਹੋਵੇ। ਦੇਂਦਾ ਇਹ ਤਾਂ ਵੀ ਕਿੱਥੇ ਆ ਡੌਗੀ। ਆਹ ਹੋਵੇ ਡੌਗੀ ਖੜਾ, ਤੈਨੂੰ ਦਿਸਣਾ ਹੀ ਨਹੀਂਗਾ ਡੌਗੀ। ਆ ਜਾ, ਆਈ ਮੇਰੇ ਕੋਲ, ਆਈ ਮੇਰੇ ਕੋਲ ਤੁਰ ਕੇ ਪੁੱਤ।
ਹਾਂ, ਖੇਡ ਲਾ ਫਟੋ ਵਿੱਚ। ਨਹਾਉਣਾ ਖੇਲ ਚ ਓਏ? ਨਹਾਉਣਾ ਖੇਲ ਚ? ਨਹਾਉਣਾ। ਦੇਖ ਲੈ ਫਿਰ ਖੇਲ ਚ, ਵੇਖ ਲੈ, ਖੇਲ ਬਹੁਤ ਵੱਡੀ, ਨਹਾ ਲਾ ਜਾ ਭੱਜ। love ਅੱਜ ਆਇਆ ਖੇਤ ਦੇਖਣ, ਹਨਾ ਵੀ? ਖੇਤ ਦੇਖਣਾ ਹੀ love ਓਏ? ਹੈਂ love? love, ਤੈਨੂੰ ਸੁਣਦਾ ਨਹੀਂ ਤੈਨੂੰ ਫਿਰ ਗੱਲ ਨਹੀਂ ਸੁਣਦਾ, ਤੂੰ ਬਹੁਤ ਢੀਠ ਬਣਦਾ। love, ਆਜਾ ਫਿਰ, ਆਜਾ ਪਾਣੀ ਚ, ਆਜਾ ਪਾਣੀ ਇੱਥੇ। ਆਹ ਦੇ ਖੇਲ ਚ ਨਾ ਅੱਗੇ। ਆ ਜਾ ਨਾ ਅੱਗੇ। ਆ ਜਾਓ, ਨਹਾਉਣੇ ਕਰਨੇ, ਆ ਜਾਓ। ਭੱਜ ਕੇ, ਭੱਜ ਕੇ, ਭੱਜ ਕੇ। ਭੱਜੋ, ਭੱਜੋ, ਪਾਣੀ ਚ, ਪਾਣੀ ਚ। ਨਹਾਉਣੇ ਕਰਦੇ, ਨਹਾਉਣੇ, ਨਹਾਉਣੇ। love ਕਿੱਥੇ ਆ ਗਿਆ ਪੁੱਤ? ਕਿੱਥੇ ਆ ਗਏ ਸੀਗੇ? ਖੇਤ ਆ ਗਏ, ਖੇਤ? ਹਾਂ। ਤੁਰ ਓਏ, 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 ਓਏ। ਮਿੱਟੀ ਨਹੀਂ ਖਾਣੀ ਪੁੱਤ, ਗੰਦਾ ਪੁੱਤ, ਮਿੱਟੀ ਖਾਣ ਇੱਥੇ, ਛੱਟੋ। ਲੈ, ਆਹ ਦੇਖ ਲਓ ਇਹਦੇ ਕੰਮ। ਖਾ ਲਾ, ਖਾ ਲਾ, ਹੋਰ ਖਾ ਲਾ। ਤੈਨੂੰ ਉੱਥੇ ਖੇਡਣ ਨੂੰ ਲਿਆਂਦਾ, ਖੇਡ ਲਾ 10 ਮਿੰਟ। ਚਾਚਾ ਪੁੱਤ ਉਹ ਜਾਂਦਾ ਉਹਦੇ, ਚਾਚਾ ਤਾਂ ਖੇਤ ਦੇਖਣ ਗਿਆ ਉਹਦੇ।
ਤੂੰ ਖੇਡ ਲਾ, ਜਾ ਭੱਜ ਇੱਧਰ ਨੂੰ ਭੱਜ ਲੋ। ਕਿੱਥੇ ਆ ਗਿਆ ਸੀਗਾ love? ਓਏ ਓਏ ਓਏ, ਡਿੱਗ ਪਿਆ। ਭੱਜੋ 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 ਭੱਜੋ, ਖੇਡ ਲੋ ਪੁੱਤ ਮਿੱਟੀ 'ਚ ਇੱਥੇ। ਚਾਚਾ ਆਉਂਦਾਗਾ। ਹਾਂ, ਹੋ ਗਿਆ। ਤੂੰ ਕਿਹਨੂੰ ਨੀਵਾਂ ਹੋ ਵੇਖੀ ਜਾਂਦਾ? ਆਉਂਦਾਗਾ, ਉਹ ਆਉਂਦਾ। ਸਾਰਾ ਮੂੰਹ ਲਬੇੜ ਲਿਆ ਖਾ ਕੇ ਮਿੱਟੀ। ਚਾਚੇ ਨੂੰ ਬਾਜ ਮਾਰ ਦੇ ਫਿਰ, ਬਾਜ ਮਾਰ ਦੇ। ਬਾਜ ਮਾਰ, ਉੱਚੀ ਨੇ ਬਾਜ ਮਾਰ, ਉਹਨੂੰ ਸੁਣਦਾ ਨਹੀਂ। ਬਾਜ ਮਾਰੀ ਚਾਚੇ ਨੂੰ।
ਥਾਪੀ ਮਾਰ ਦੇ ਫਿਰ, ਥਾਪੀ ਮਾਰੀ।
ਮਾਰ ਫਿਰ ਹੁਣ, ਮਾਰ ਥਾਪੀ ਲਿਆ, ਮਾਰੀ ਥਾਪੀ। ਆਇਓ ਕਹਿੰਦੇ ਮੈਦਾਨ 'ਚ ਖੇਡਣਾ ਵਾ। ਚਾਚਾ ਆਉਂਦਾ।
ਥਾਪੀ ਮਾਰ ਦੇ ਫਿਰ ਆਪਾਂ ਨੂੰ। ਥਾਪੀ ਮਾਰ, ਥਾਪੀ। ਥਾਪੀ ਮਾਰੀ।
ਹਾਂ ਦੇ ਇਹ ਬਣੂ ਕਬੱਡੀ ਦਾ ਪਲੇਅਰ, ਹਨਾ ਵੀ?
ਉਂਗਲ ਖੜੀ ਕਰ ਫਿਰ ਆਪਾਂ ਨੂੰ ਇਹ।
ਚੱਲ ਠੀਕ ਆ, ਚੰਗਾ love. ਤੂੰ ਇੱਥੇ ਰਹਿ, ਤੂੰ ਇੱਥੇ ਖੇਤ ਰਹਿ ਪੁੱਤ। ਹਾਂ, ਧਿਆਨ ਰੱਖ ਤੇ ਖੇਤ ਦਾ। ਅਸੀਂ ਤਾਂ ਹੁਣ ਘਰੇ ਚੱਲੇ। ਚੰਗਾ ਫਿਰ, ਬਾਏ। ਚੰਗਾ love, ਚੰਗਾ ਫਿਰ, ਬਾਏ ਬਾਏ, ਚੰਗਾ ਬਾਏ ਬਾਏ। ਚਾਚਾ ਵੀ ਜਾਂਦਾਗਾ। ਚਾਚੇ ਤੈਨੂੰ ਬਾਹਲਾ ਹੇਜ ਆ ਗਿਆ ਹੁਣ ਤੈਨੂੰ। ਚਾਚਾ ਵੀ ਚੱਲਿਆ, ਮੈਂ ਤਾਂ ਆਪ ਚੱਲਿਆ। ਤੂੰ ਖਾ ਲਾ ਮਿੱਟੀ ਇੱਥੇ ਰਹਿ ਕੇ, ਕੋਈ ਨਾ, ਮਿੱਟੀ ਵਾਧੂ ਆ ਇੱਥੇ। ਖਾ ਲਾ, ਖਾ ਲਾ ਮਿੱਟੀ ਨਾ, ਖਾ ਲਾ ਮਿੱਟੀ। ਹੁਣ ਜਾਣਾ ਕਿ ਨਹੀਂ ਜਾਣਾ ਦੱਸ ਪਹਿਲਾਂ। ਘਰੇ ਜਾਣਾ? ਘਰੇ ਜਾਣਾ? ਖੜ ਜਾ ਫਿਰ, ਆ ਚੱਲ ਗਏ। ਆ ਜਾ, ਆ ਜਾ ਪੁੱਤ, ਆ ਜਾ। ਭੱਜਾ ਫਿਰ, ਆ ਜਾ, ਆ ਜਾ ਫਿਰ, ਜਾਣਾ। ਭੱਜਾ ਭੱਜ। ਹੋ ਗਿਆ ਫਿਰ ਚਾਚਾ ਤਾਂ ਆ ਜਾ ਫਿਰ। ਜੇ ਚਾਚਾ ਫਿਰ ਨਹੀਂ ਫਿਰ ਉੱਠ ਜੂਗਾ, ਆ ਜਾ। ਚਾਚਾ ਮੋਟਰਸਾਈਕਲ ਲੈ ਕੇ ਚੱਲਿਆ ਫਿਰ, ਚੰਗਾ। ਇਹਨੂੰ ਲੈ ਕੇ ਨਹੀਂ ਜਾਣਾ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ। ਕੀ ਰੋ ਰੋ ਹੋਰ ਰੋ। ਆ ਜਾ ਫਿਰ ਉਰੇ ਤਾਂ ਆ ਜਾ, ਆ ਜਾ, ਭੱਜ।
ਉਰੇ ਆ, ਮੋਟਰਸਾਈਕਲ ਤੇ ਆ।
ਆ ਜਾ।
ਆਇਆ ਉਰੇ ਆ ਮੋਟਰਸਾਈਕਲ ਤੇ ਫਿਰ ਉਰੇ ਆ, ਮੈਂ ਜਾਵਾਂ ਆਇਆ।
ਚੱਕ ਕੇ ਭਾਲਦਾ ਇਹ। ਚੱਕ ਕੇ ਜਾਣਾ, ਆ ਜਾ ਫਿਰ, ਆ ਜਾ, ਆ ਜਾ, ਆ ਜਾ, ਆ ਜਾ ਫਿਰ। ਲੈ ਫੜ ਹੱਥ, ਫੜ ਲਾ। ਆ ਬੱਲਾ ਬੱਲਾ ਰੂੜੀ ਛੱਡ ਹੱਥ 'ਚੋਂ, ਫੜ ਹੱਥ, ਆ ਜਾ। ਚੱਲ ਤੁਰ ਤੁਰ ਤੁਰ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। ਓਏ ਓਏ ਆਜੋ। ਖਾ ਖਾ ਮਿੱਟੀ ਮੂੰਹ ਦੇ ਕੇ ਬਣਾਇਆ।